ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਜਨੀ ਸ਼ਾਜ ਤੇ ਸ਼ੁਰੂਤ ਪੜਾਦਰ ਪੜਾਜ ਸ਼ੁਰੂ ਹੀ ਸ਼ੁਰੂ ਪਹਿਲਾਂ ਹੋਈ ਸੀਗੀ ਸੋ ਅੱਜ ਇਹ ਤਕਰੀਬਨ 19-20 ਕਲਸੀਆਂ ਜਿਹੜੀਆਂ ਅੱਜ ਤਿਆਰ ਹੋ ਚੁੱਕੀਆਂ ਉਹਤੇ ਗੋਬਿੰਦੋਤ ਲਗਵਾਤੇ ਬਾਕੀ ਦੇ ਨੂੰ ਸੋਨਾ ਸੁਨਤਾਨ ਜਿਹੜਾ ਦਿੱਤਾ ਪੇਟਾ ਕੀਤਾ ਉਹ ਆਜੂਦ ਕਟਾਈ ਵੀ ਸ਼ੁਰੂ ਹੋ ਗਈ ਆ ਨਵਾਈ ਵੀ ਹੋ ਗਈ ਆ ਤੇ ਉਹ ਤੇ ਫਿਟਿੰਗ ਸ਼ੁਰੂ ਹੋ ਗਈ ਆ ਜਾਨੀ ਕਿ ਸਮੇਂ ਸਮੇਂ ਨਾਲ ਸੰਗਤਾਂ ਸੋਹਰਾਏ ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਦੇ ਮਹਾਰਾਜ ਸਿੰਘ ਵੇਦਾਏ ਸੋਨੇ ਦੀ ਸੇਵਾ ਹੋਈ ਸੀ ਲਗਭਗ 2250 2250 ਬਾਅਦ 2250 ਸਾਲ ਬਾਅਦ ਇਹ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ ਸਰਦਾਰਾਂ ਨਾਲ ਸੰਗਤਾਂ ਆਪਣੀਆਂ ਦਸਰੋਂ ਕਿਰਚੋਂ ਆਪਣੀਆਂ ਹਿੱਸਾ ਪਾ ਰੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ ਉਹ ਵੀ ਜਿਵੇਂ ਸੰਗਤਾਂ ਸੇਵਾ ਪੇਟਾ ਕਰਨੀਆਂ ਤੇ ਉਹ ਤੇ ਲੱਗਦੇ ਇਹ ਮੁਕੰਮਲ ਹੋ ਜੀ ਗਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨਹੀਂ ਸਵਾਜ ਤੇ ਸ਼ੁਰੂਤ ਪੜਾਦਰ ਪੜਾ ਅੱਜ ਸ਼ੁਰੂ ਹੀ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ तकरीबन 19-20 ਕਲਸੀਆਂ ਜਿਹੜੀਆਂ ਅੱਜ ਤਿਆਰ ਹੋ ਚੁੱਕੀਆਂ ਉਹਤੇ ਗੋਬਿੰਦੋ ਦਾ ਲਗਵਾਉਂਦੇ। ਬਾਕੀ ਦੇ ਨੂੰ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ ਪੇਟਾ ਕੀਤਾ। ਉਹ ਅੱਜ ਉਹ ਕਟਾਈ ਵੀ ਸ਼ੁਰੂ ਹੋ ਗਈ ਆ ਨਵਾਈ ਵੀ ਹੋ ਗਈ ਆ ਤੇ ਉਹ ਤੇ ਫਿਟਿੰਗ ਸ਼ੁਰੂ ਹੋ ਗਈ ਆ ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਜ ਰਾਇ ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਦੇ ਮਹਾਰਾਜ ਸਿੰਘ ਵੇਦ ਸੋਨੇ ਦੀ ਸੇਵਾ ਹੋਈ ਸੀ ਲਗਭਗ 2250 2250 ਬਾਅਦ 2250 ਸਾਲ ਬਾਅਦ 6 ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬਣੇ ਪ੍ਰੇਮ ਨਾ ਸਰਦਾ ਨਾ ਸੰਗਤਾਂ ਆਪਣੀਆਂ ਦਸਾਂੋਂ ਕਿਰਚੋਂ ਆਪਣੀਆਂ ਹਿੱਸਾ ਪਾ ਰੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕੋਕੇ ਅਜੇ ਕਾਫੀ ਸੇਵਾ ਬਾਕੀ ਆ ਉਹ ਵੀ ਜਿਵੇਂ ਸੰਕਤਾਂ ਸੇਵਾ ਪੇਟਾ ਕਰਨੀ ਤੇ ਉਹਤੇ ਲੱਗਦੇ ਇਹ ਮੁਕਮਲ ਹੋ ਜੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਬਰਤੇ ਅੰਜਨੀ ਸ਼ਾਜ ਤੇ ਸ਼ੁਰੂਤ ਪੜਾਦਰ ਪੜਾਜ ਸ਼ੁਰੂ ਹੀ ਸ਼ੁਰੂ ਪਹਿਲਾਂ ਹੋਈ ਸੀਗੀ ਸੋ ਅੱਜ ਇਹ ਤਕਰੀਬਨ 19-20 ਕਲਸੀਆਂ ਜਿਹੜੀਆਂ ਅੱਜ ਉਹ ਤਿਆਰ ਹੋ ਚੁੱਕੀਆਂ ਉਹਤੇ ਗੋਬੀਦੋਤਾ ਲਗਵਾਤੇ ਬਾਕੀ ਦੇ ਨੂੰ ਸੋਨਾ ਸੰਕਤਾਂ ਨੇ ਜਿਹੜਾ ਦਿੱਤਾ ਪੇਟਾ ਕੀਤਾ ਉਹ ਅੱਜ ਉਹ ਕਟਾਈ ਵੀ ਸ਼ੁਰੂ ਹੋ ਗਈ ਆ ਨਵਾਈ ਵੀ ਹੋ ਗਈ ਆ ਤੇ ਉਹ ਤੇ ਫਿਟਿੰਗ ਸ਼ੁਰੂ ਹੋ ਗਈ ਆ ਜਿਹੜੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਜੁਰਾਏ ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਦੇ ਮਹਾਰਾਜ ਸਿੰਘ ਵੇਦਾ ਸੋਨੇ ਦੀ ਸੇਵਾ ਹੋਈ ਸੀ ਲਗਭਗ 2250 2250 ਬਾਅਦ 2250 ਸਾਲ ਬਾਅਦ ਸਿੱਖ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬਣੇ ਪ੍ਰੇਮ ਨਾ ਸਰਦਾ ਨਾ ਸੰਗਤਾਂ ਆਪਣੀਆਂ ਦਸਾਂੋਂ ਕਿਰਚੋਂ ਆਪਣੀਆਂ ਹਿੱਸਾ ਪਾ ਰੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ ਉਹ ਵੀ ਜਿਵੇਂ ਸੰਗਤਾਂ ਸੇਵਾ ਪੇਟਾ ਕਰਨੀਆਂ ਤੇ ਉਹ ਤੇ ਲੱਗਦੇ ਇਹ ਮੁਕੰਮਲ ਹੋ ਜੀਗਾ। ਅ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਹਾ ਤੇ ਅੱਜ ਨਹੀਂ ਸਵਾਜ ਤੇ ਸ਼ੁਰੂਤ ਪੜਾਦਰ ਪੜਾ ਅੱਜ ਸ਼ੁਰੂ ਹੀ ਸ਼ੁਰੂ ਤੋਂ ਪਹਿਲਾਂ ਹੋਈ ਸੀਗੀ। ਸੋ ਅੱਜ तकरीबन 19-20 ਕਲਸੀਆਂ ਜਿਹੜੀਆਂ ਅੱਜ ਤਿਆਰ ਹੋ ਚੁੱਕੀਆਂ ਉਹਤੇ ਗੋਬਿੰਦੋ ਦਾ ਲਗਵਾਉਂਦੇ। ਬਾਕੀ ਦੇ ਨੂੰ ਸੋਨਾ ਸੰਗਤਾਂ ਨੇ ਜਿਹੜਾ ਦਿੱਤਾ ਪੇਟਾ ਕੀਤਾ। ਉਹ ਆਜੂਦ ਕਟਾਈ ਵੀ ਸ਼ੁਰੂ ਹੋ ਗਈ ਆ ਨਵਾਈ ਵੀ ਹੋ ਗਈ ਆ ਤੇ ਉਹ ਤੇ ਫਿਟਿੰਗ ਸ਼ੁਰੂ ਹੋ ਗਈ ਆ ਜਾਨੀ ਕਿ ਸਮੇਂ ਸਮੇਂ ਨਾਲ ਸੰਗਤਾਂ ਸਜੁਰਾਏ ਕਿਉਂਕਿ ਬਹੁਤ ਲੰਮੇ ਪਹਿਲਾਂ ਪੁਰਾਣਾ ਸਮੇਂ ਦੇ ਮਹਾਰਾਜ ਸਿੰਘ ਵੇਦਾ ਸੋਨੇ ਦੀ ਸੇਵਾ ਹੋਈ ਸੀ ਲਗਭਗ 2250 2250 ਬਾਅਦ 2250 ਸਾਲ ਬਾਅਦ ਹੀ ਸੇਕ ਸੰਗਤਾਂ ਨੂੰ ਸੇਵਾ ਮਿਲੀ ਆ ਤੇ ਬੜੇ ਪ੍ਰੇਮ ਨਾਲ ਸਰਦਾਰਾਂ ਨਾਲ ਸੰਗਤਾਂ ਆਪਣੀਆਂ ਦਸਰੋਂ ਕਿਰਚੋਂ ਆਪਣੀਆਂ ਹਿੱਸਾ ਪਾ ਰੀਆਂ ਤੋਂ ਸੇਵਾ ਲੱਗ ਰਹੀ ਆ ਤੇ ਹੋਰ ਸਮਾਂ ਲੱਗੇਗਾ ਕਿਉਂਕਿ ਅਜੇ ਕਾਫੀ ਸੇਵਾ ਬਾਕੀ ਆ ਉਹ ਵੀ ਜਿਵੇਂ ਸੰਕਤਾਂ ਸੇਵਾ ਪੇਟਾ ਕਰਨੀਆਂ ਤੇ ਉਹ ਤੇ ਵੀ ਲੱਗਦੇ ਇਹ ਮੁਕੰਮਲ ਹੋ ਜਾਏਗਾ